ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਹਿੰਦੇ ਨੇ ਕਿ ਕਿਸਮਤ ਦੀ ਖੇਡ ਅਜਿਹੀ ਹੁੰਦੀ ਹੈ ਜੋ ਅਕਸਰ ਸਮਝ ਤੋਂ ਪਰੇ ਹੁੰਦੀ ਹੈ। ਇੱਕ ਗਰੀਬ, ਮਿਹਨਤੀ ਤੇ ਮਾਸੂਮ ਘੁਮਿਆਰ ਜੋ ਆਪਣੀ ਸਧਾਰਨ ਜ਼ਿੰਦਗੀ ਦੇ ਵਿੱਚ ਰੁੱਝਿਆ ਹੋਇਆ ਸੀ, ਅਚਾਨਕ ਕਿਸਮਤ ਦੀ ਇੱਕ ਅਜਿਹੀ ਚਾਲ ਵਿੱਚ ਫਸ ਜਾਂਦਾ ਹੈ ਤੇ ਅਜਿਹੇ ਮੁਕਾਮ ਤੇ ਪਹੁੰਚ ਜਾਂਦਾ ਹੈ ਜਿੱਥੇ ਕਦੇ ਉਸਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਸਾਧ ਸੰਗਤ ਜੀ, ਇੱਕ ਕਹਾਣੀ ਸਾਂਝੀ ਕਰਨ ਜਾ ਰਹੀ ਹਾਂ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਧ ਸੰਗਤ ਜੀ, ਕਹਿੰਦੇ ਇੱਕ ਬਸਤੀ ਦੇ ਵਿੱਚ ਇੱਕ ਗਰੀਬ ਘੁਮਿਆਰ ਰਹਿੰਦਾ ਸੀ। ਉਹ ਸਾਰਾ ਦਿਨ ਮਿਹਨਤ ਦੇ ਨਾਲ ਮਿੱਟੀ ਦੇ ਬਰਤਨ ਬਣਾਉਂਦਾ ਤੇ ਸ਼ਾਮ ਨੂੰ ਆਪਣੇ ਗਧੇ ਦੇ ਉੱਤੇ ਉਹਨਾਂ ਬਰਤਨਾਂ ਨੂੰ ਲੱਦ ਕੇ ਸ਼ਹਿਰ ਵਿੱਚ ਵੇਚ ਦਿੰਦਾ। ਇਸੇ ਬਸਤੀ ਦੇ ਨੇੜੇ ਜੰਗਲ ਦੇ ਵਿੱਚ ਇੱਕ ਖੂੰਖਾਰ ਸ਼ੇਰ ਰਹਿੰਦਾ ਸੀ, ਜਿਸ ਨੇ ਬਸਤੀ ਦੇ ਲੋਕਾਂ ਦਾ ਜੀਣਾ ਹਰਾਮ ਕਰ ਰੱਖਿਆ ਸੀ। ਬਸਤੀ ਦੇ ਪਤਾ ਨਹੀਂ ਕਿੰਨੇ ਹੀ ਲੋਕ ਤੇ ਜਾਨਵਰ ਇਸ ਦਰਿੰਦੇ ਦੀ ਭੇਟ ਚੜ੍ਹ ਚੁੱਕੇ ਸਨ। ਇੱਕ ਦਿਨ ਘੁਮਿਆਰ ਆਪਣੇ ਕੰਮ ਤੋਂ ਥੱਕਿਆ ਹਾਰਿਆ ਵਾਪਸ ਆਇਆ ਤੇ ਥਕਾਵਟ ਦੀ ਵਜ੍ਹਾ ਦੇ ਨਾਲ ਉਸਨੇ ਗਧੇ ਨੂੰ ਤਬੇਲੇ ਦੀ ਬਜਾਏ ਬਾਹਰ ਹੀ ਬੰਨ੍ਹ ਦਿੱਤਾ ਤੇ ਖੁਦ ਸੌਣ ਲਈ ਚਲਾ ਗਿਆ। ਦੂਜੇ ਪਾਸੇ ਸ਼ੇਰ ਜੰਗਲ ਦੇ ਵਿੱਚ ਆਪਣੇ ਸ਼ਿਕਾਰ ਦੀ ਤਲਾਸ਼ ਦੇ ਵਿੱਚ ਆਪਣੇ ਘਰ ਤੋਂ ਬਾਹਰ ਨਿਕਲਿਆ ਕਿ ਅਚਾਨਕ ਤੇਜ਼ ਤੂਫਾਨ ਸ਼ੁਰੂ ਹੋ ਗਿਆ। ਤੂਫਾਨੀ ਹਵਾਵਾਂ ਇੰਨੀਆਂ ਤੇਜ਼ ਸੀ ਕਿ ਦਰੱਖਤ ਆਪਣੀਆਂ ਜੜ੍ਹਾਂ ਤੋਂ ਉਖੜ-ਉਖੜ ਕੇ ਡਿੱਗ ਰਹੇ ਸੀ। ਸ਼ੇਰ ਸ਼ਿਕਾਰ ਕਰਨਾ ਤਾਂ ਭੁੱਲ ਹੀ ਗਿਆ ਤੇ ਤੂਫਾਨ ਤੋਂ ਬਚਣ ਦੇ ਲਈ ਕਿਸੇ ਛੱਤ ਦੀ ਤਲਾਸ਼ ਦੇ ਵਿੱਚ ਭੱਜਿਆ। ਉਸ ਨੂੰ ਬਸਤੀ ਦੇ ਨੇੜੇ ਇੱਕ ਪੁਰਾਣੀ ਝੌਂਪੜੀ ਨਜ਼ਰ ਆਈ ਜੋ ਕਿ ਸ਼ਾਇਦ ਖਾਲੀ ਸੀ। ਸ਼ੇਰ ਇੱਥੇ ਦਾਖਲ ਹੋ ਗਿਆ ਤੇ ਉੱਥੇ ਹੀ ਸੌਂ ਗਿਆ। ਦੂਜੇ ਪਾਸੇ ਤੇਜ਼ ਬਾਰਿਸ਼ ਦੇ ਸ਼ੋਰ ਦੇ ਨਾਲ ਘੁਮਿਆਰ ਦੀ ਅੱਖ ਖੁੱਲ੍ਹ ਗਈ ਤੇ ਉਸ ਨੂੰ ਅਚਾਨਕ ਯਾਦ ਆਇਆ ਕਿ ਉਸਨੇ ਆਪਣਾ ਗਧਾ ਬਾਹਰ ਹੀ ਦਰੱਖਤ ਦੇ ਹੇਠਾਂ ਬੰਨ੍ਹ ਦਿੱਤਾ ਸੀ। ਉਹ ਵਿਚਾਰਾ ਤਾਂ ਬਾਰਿਸ਼ ਦੇ ਵਿੱਚ ਭਿੱਜ ਰਿਹਾ ਹੋਵੇਗਾ। ਤਾਂ ਉਹ ਤੁਰੰਤ ਝੌਂਪੜੀ ਤੋਂ ਬਾਹਰ ਨਿਕਲਿਆ ਤਾਂ ਜੋ ਗਧੇ ਨੂੰ ਬਾਰਿਸ਼ ਤੋਂ ਬਚਾ ਕੇ ਤਬੇਲੇ ਵਿੱਚ ਲਿਆਇਆ ਜਾਵੇ। ਪਰ ਜਦੋਂ ਉਹ ਦਰੱਖਤ ਦੇ ਹੇਠਾਂ ਪਹੁੰਚਿਆ ਤਾਂ ਵੇਖਿਆ ਕਿ ਗਧਾ ਗਾਇਬ ਹੈ ਤੇ ਉੱਥੇ ਸਿਰਫ ਇਕੱਲਾ ਰੱਸਾ ਪਿਆ ਹੈ। ਘੁਮਿਆਰ ਨੇ ਸੋਚਿਆ ਕਿ ਮੇਰਾ ਗਧਾ ਰੱਸਾ ਖੁਲਵਾ ਕੇ ਬਾਰਿਸ਼ ਤੋਂ ਬਚਣ ਦੇ ਲਈ ਜੰਗਲ ਵੱਲ ਭੱਜ ਗਿਆ ਹੈ, ਪਰ ਮੇਰੇ ਤੋਂ ਬਚ ਕੇ ਜਾਵੇਗਾ ਕਿੱਥੇ? ਇੱਕ ਝੌਂਪੜੀ ਤੋਂ ਨਿਕਲ ਕੇ ਦੂਜੀ ਝੌਂਪੜੀ ਦੇ ਵਿੱਚ ਪਨਾਹ ਲੈ ਲਈ ਹੋਵੇਗੀ। ਇਸੇ ਹੀ ਤਰ੍ਹਾਂ ਬੁੜਬੁੜਾਉਂਦਾ ਹੋਇਆ ਉਹ ਬਾਰਿਸ਼ ਦੇ ਵਿੱਚ ਹੀ ਗਧੇ ਦੀ ਭਾਲ ਦੇ ਲਈ ਜੰਗਲ ਵੱਲ ਨੂੰ ਤੁਰ ਪਿਆ। ਬਾਰਿਸ਼ ਦੇ ਵਿੱਚ ਭਿੱਜਦਾ ਹੋਇਆ ਉਹ ਇੱਕ ਹੀ ਪਾਸੇ ਤੁਰਿਆ ਜਾ ਰਿਹਾ ਸੀ। ਇੱਕ ਘੰਟਾ ਲੱਭਣ ਦੇ ਬਾਅਦ ਉਹ ਇੱਕ ਵੀਰਾਨ ਝੌਂਪੜੀ ਦੇ ਕੋਲ ਪਹੁੰਚਿਆ। ਆਸਮਾਨ ਦੇ ਵਿੱਚ ਰੁਕ-ਰੁਕ ਕੇ ਬਿਜਲੀ ਚਮਕ ਰਹੀ ਸੀ।
ਜਿਸ ਕਰਕੇ ਰੋਸ਼ਨੀ ਪੈਦਾ ਹੋ ਰਹੀ ਸੀ। ਇਸੇ ਰੋਸ਼ਨੀ ਦੇ ਵਿੱਚ ਉਸਨੇ ਵੇਖਿਆ ਕਿ ਦਰਵਾਜ਼ੇ ਦੇ ਇੱਕ ਪਾਸੇ ਇੱਕ ਜਾਨਵਰ ਸੁੱਤਾ ਪਿਆ ਹੈ। ਘੁਮਿਆਰ ਰੌਲਾ ਪਾਉਂਦਾ ਹੋਇਆ ਬੋਲਿਆ, "ਅੱਛਾ, ਤੂੰ ਇੱਥੇ ਹੈ, ਆਖਿਰ ਮਿਲ ਹੀ ਗਿਆ। ਦੇਖੋ, ਮੇਰਾ ਗਧਾ ਇੱਥੇ ਮਜ਼ੇ ਦੇ ਨਾਲ ਸੌਂ ਰਿਹਾ ਹੈ।" ਉਹ ਗਧੇ ਨੂੰ ਉੱਚੀ-ਉੱਚੀ ਕਹਿਣ ਲੱਗਾ, "ਮੈਂ ਜੰਗਲ ਵਿੱਚ ਤੈਨੂੰ ਲੱਭਦਾ-ਲੱਭਦਾ ਇੱਕ ਘੰਟੇ ਤੋਂ ਮਾਰਾ-ਮਾਰਾ ਫਿਰ ਰਿਹਾ ਹਾਂ।" ਸੰਗਤ ਜੀ, ਦਰਅਸਲ ਇਹ ਉਹੀ ਖੂੰਖਾਰ ਸ਼ੇਰ ਸੀ ਜਿਸ ਨੇ ਬਾਰਿਸ਼ ਤੋਂ ਬਚਣ ਦੇ ਲਈ ਇੱਕ ਝੌਂਪੜੀ ਦੇ ਵਿੱਚ ਪਨਾਹ ਲੈ ਲਈ ਸੀ। ਘੁਮਿਆਰ ਨੇ ਹਨੇਰੇ ਦੇ ਕਾਰਨ ਆਪਣੇ ਗਧੇ ਤੇ ਸ਼ੇਰ ਦੇ ਵਿੱਚ ਕੋਈ ਫਰਕ ਮਹਿਸੂਸ ਨਹੀਂ ਕੀਤਾ ਤੇ ਗੁੱਸੇ ਦੇ ਵਿੱਚ ਸ਼ੇਰ ਦੇ ਸਿਰ ਤੇ, ਮੋਢਿਆਂ ਤੇ ਦੋ ਚਾਰ ਹੱਥ ਮਾਰ ਦਿੱਤੇ। ਨਾਲ ਹੀ ਛਾਲ ਮਾਰ ਕੇ ਉਸ ਦੀ ਪਿੱਠ ਤੇ ਸਵਾਰ ਹੋ ਗਿਆ। ਘੁਮਿਆਰ ਨੇ ਜ਼ੋਰ ਨਾਲ ਰੱਸਾ ਕੱਸਿਆ ਤਾਂ ਜੋ ਉਸ ਦਾ ਗਧਾ ਰਾਹ ਵਿੱਚ ਫਿਰ ਤੋਂ ਕਿਤੇ ਭੱਜ ਨਾ ਜਾਵੇ। ਨਾਲ ਹੀ ਉਹ ਰੌਲਾ ਪਾ ਕੇ ਕਹਿਣ ਲੱਗਾ, "ਤੂੰ ਤਾਂ ਬੜਾ ਜਿੱਦੀ ਤੇ ਗਧੇ ਕਿਸਮ ਦਾ ਜਾਨਵਰ ਹੈ। ਤੂੰ ਰੱਸਾ ਖੋਲ੍ਹ ਕੇ ਭੱਜਣ ਦੀ ਹਿੰਮਤ ਕਿਵੇਂ ਕੀਤੀ? ਹੁਣ ਤੂੰ ਇੰਨਾ ਦਲੇਰ ਹੋ ਗਿਆ ਹੈ, ਮੇਰੀ ਗੱਲ ਕੰਨ ਖੋਲ੍ਹ ਕੇ ਸੁਣ ਲੈ। ਅੱਜ ਤੋਂ ਬਾਅਦ ਜੇਕਰ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਚਾਰੇ ਦੇ ਵਿੱਚ ਤੈਨੂੰ ਜ਼ਹਿਰ ਮਿਲਾ ਕੇ ਖਿਲਾ ਦੇਵਾਂਗਾ।" ਇਹ ਸੁਣ ਕੇ ਸ਼ੇਰ ਕੰਬ ਗਿਆ। ਉਸ ਦੇ ਹੋਸ਼ ਉੱਡ ਗਏ। ਉਸਨੇ ਸੋਚਿਆ ਕਿ ਜੇਕਰ ਹੁਕਮ ਦੀ ਉਲੰਘਣਾ ਕੀਤੀ ਤਾਂ ਇਹ ਕਿਤੇ ਮੈਨੂੰ ਸੱਚੀਓਂ ਮਾਰ ਨਾ ਦੇਵੇ। ਬਿਹਤਰੀ ਇਸੇ ਵਿੱਚ ਹੈ ਕਿ ਇਸ ਦਾ ਹੁਕਮ ਮੰਨਿਆ ਜਾਵੇ, ਕਿਉਂਕਿ ਬਾਰਿਸ਼ ਤੇ ਤੂਫਾਨ ਦੇ ਵਿੱਚ ਦੌੜਦਾ ਦੌੜਦਾ ਸ਼ੇਰ ਬਹੁਤ ਡਰ ਚੁੱਕਿਆ ਸੀ। ਉੱਪਰੋਂ ਉਹ ਇੱਕ ਨਵੀਂ ਮੁਸੀਬਤ ਦੇ ਵਿੱਚ ਫਸ ਗਿਆ। ਉਸ ਨੂੰ ਆਪਣੀ ਗਰਦਨ ਦੇ ਵਿੱਚ ਪਾਇਆ ਹੋਇਆ ਰੱਸਾ ਬਹੁਤ ਹੀ ਮਜ਼ਬੂਤ ਮਹਿਸੂਸ ਹੋਇਆ। ਆਖਿਰਕਾਰ ਉਹ ਜੰਗਲ ਦੇ ਕਿਨਾਰੇ ਇੱਕ ਝੌਂਪੜੀ ਦੇ ਸਾਹਮਣੇ ਰੁਕਿਆ। ਹੁਣ ਬਾਰਿਸ਼ ਵੀ ਬੰਦ ਹੋ ਗਈ ਸੀ। ਘੁਮਿਆਰ ਉਸ ਸ਼ੇਰ ਨੂੰ ਘਰ ਦੇ ਅੰਦਰ ਲਿਆਇਆ ਤੇ ਦਰੱਖਤ ਦੇ ਨਾਲ ਇੱਕ ਰੱਸੇ ਦੇ ਨਾਲ ਅੱਧੀ ਰਾਤ ਨੂੰ ਬੰਨ੍ਹ ਕੇ ਆਪ ਸੌਣ ਲਈ ਅੰਦਰ ਚਲਾ ਗਿਆ। ਸਵੇਰ ਹੋਈ ਤਾਂ ਬਸਤੀ ਦੇ ਲੋਕ ਘੁਮਿਆਰ ਦੇ ਘਰ ਸਾਹਮਣਿਓਂ ਲੰਘਣ ਲੱਗੇ। ਅਚਾਨਕ ਉਹਨਾਂ ਨੇ ਦਰੱਖਤ ਦੇ ਨਾਲ ਸ਼ੇਰ ਨੂੰ ਬੰਨ੍ਹਿਆ ਹੋਇਆ ਵੇਖਿਆ। ਸਾਰੇ ਹੈਰਾਨ ਹੋ ਗਏ ਤੇ ਡਰ ਗਏ। ਇਹ ਖ਼ਬਰ ਦੇਖਦੇ ਹੀ ਦੇਖਦੇ ਪੂਰੇ ਪਿੰਡ ਵਿੱਚ ਅੱਗ ਵਾਂਗ ਫੈਲ ਗਈ ਕਿ ਘੁਮਿਆਰ ਨੇ ਜਿੰਦਾ ਸ਼ੇਰ ਨੂੰ ਫੜਿਆ ਹੈ। ਪਿੰਡ ਵਾਲੇ ਉਸਦੇ ਘਰ ਦੇ ਸਾਹਮਣੇ ਇਕੱਠੇ ਹੋ ਕੇ ਸ਼ੇਰ ਨੂੰ ਦੇਖਣ ਲੱਗੇ ਤੇ ਉਸਦੀ ਬਹਾਦਰੀ ਦੀ ਬਹੁਤ ਤਾਰੀਫ਼ ਕਰਨ ਲੱਗੇ। ਉਹਨਾਂ ਨੇ ਘੁਮਿਆਰ ਦੀ ਦਲੇਰੀ ਦੀ ਜ਼ਿਆਦਾ ਤਾਰੀਫ਼ ਇਸ ਲਈ ਵੀ ਕੀਤੀ ਕਿਉਂਕਿ ਇਹ ਸ਼ੇਰ ਉਹਨਾਂ ਦੀਆਂ ਬੱਕਰੀਆਂ ਤੇ ਮੱਝਾਂ ਨੂੰ ਖਾ ਗਿਆ ਸੀ। ਲੋਕਾਂ ਨੇ ਸ਼ੇਰ ਨੂੰ ਮਾਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਨਾਕਾਮੀ ਦਾ ਸਾਹਮਣਾ ਕਰਨਾ ਪਿਆ। ਘੁਮਿਆਰ ਨੇ ਲੋਕਾਂ ਨੂੰ ਸਮਝਾਇਆ ਕਿ ਉਸਨੇ ਕੋਈ ਵੱਡਾ ਕੰਮ ਨਹੀਂ ਕੀਤਾ, ਉਹ ਤਾਂ ਆਪਣੇ ਗੁੰਮਸ਼ੁਦਾ ਗਧੇ ਨੂੰ ਫੜ ਕੇ ਘਰ ਲਿਆਇਆ ਹੈ। ਲੋਕਾਂ ਦੀਆਂ ਗੱਲਾਂ ਸੁਣ ਕੇ ਉਹ ਇਹ ਬਿਲਕੁਲ ਵੀ ਨਾ ਸਮਝ ਸਕਿਆ ਕਿ ਗਧਾ ਸ਼ੇਰ ਵਿੱਚ ਕਿਵੇਂ ਬਦਲ ਗਿਆ। ਪਰ ਜਦੋਂ ਘੁਮਿਆਰ ਨੇ ਸੱਚੀਓਂ ਆਪਣੇ ਗਧੇ ਦੀ ਥਾਂ ਸ਼ੇਰ ਨੂੰ ਬੰਨ੍ਹਿਆ ਹੋਇਆ ਵੇਖਿਆ ਤਾਂ ਉਹ ਡਰ ਨਾਲ ਬੇਹੋਸ਼ ਹੋ ਕੇ ਡਿੱਗ ਪਿਆ। ਉਸਦੀ ਪਤਨੀ ਬੜੀ ਮੁਸ਼ਕਲ ਦੇ ਨਾਲ ਉਸ ਨੂੰ ਹੋਸ਼ ਵਿੱਚ ਲਿਆਈ ਤੇ ਉਸਨੇ ਉਸ ਦੀ ਬਹਾਦਰੀ ਦੀ ਬਹੁਤ ਦਾਦ ਦਿੱਤੀ। ਸੋ ਦੂਜੇ ਪਾਸੇ ਇਸੇ ਰਾਜ ਦਾ ਬਾਦਸ਼ਾਹ ਆਪਣੇ ਰਾਜ ਦੇ ਉੱਪਰ ਆਏ ਦਿਨ ਹੋ ਰਹੇ ਹਮਲਿਆਂ ਦੀ ਵਜ੍ਹਾ ਦੇ ਨਾਲ ਬੜਾ ਪਰੇਸ਼ਾਨ ਸੀ। ਉਹਨਾਂ ਦੀ ਆਪਸ ਦੇ ਵਿੱਚ ਜੰਗ ਸ਼ੁਰੂ ਹੋ ਗਈ ਸੀ। ਦੂਜੇ ਰਾਜ ਦਾ ਬਾਦਸ਼ਾਹ ਬਹੁਤ ਜ਼ਿਆਦਾ ਤਾਕਤਵਰ ਸੀ। ਉਹ ਰਾਜਾ ਇਲਾਕਿਆਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਪਣੇ ਕਬਜ਼ੇ ਦੇ ਵਿੱਚ ਕਰਨਾ ਚਾਹੁੰਦਾ ਸੀ। ਸੋ ਇੱਧਰ ਬਾਦਸ਼ਾਹ ਨੇ ਆਪਣੀ ਫੌਜ ਨੂੰ ਤਿਆਰ ਰਹਿਣ ਦਾ ਹੁਕਮ ਦਿੱਤਾ, ਪਰ ਉਹ ਇਹ ਵੀ ਜਾਣਦਾ ਸੀ ਕਿ ਦੁਸ਼ਮਣ ਦੀ ਫੌਜ ਕਈ ਗੁਣਾ ਵੱਧ ਤੇ ਤਾਕਤਵਰ ਹੈ। ਉਸ ਨੂੰ ਇਹਨਾਂ ਦਿਨਾਂ ਵਿੱਚ ਇੱਕ ਐਸੇ ਸੂਰਮੇ ਦੀ ਲੋੜ ਸੀ ਜੋ ਇਸ ਦੀ ਫੌਜ ਦੀ ਸਹੀ ਤਰ੍ਹਾਂ ਕਮਾਨ ਸਾਂਭ ਸਕੇ, ਤਾਂ ਜੋ ਦੁਸ਼ਮਣ ਨੂੰ ਹਮੇਸ਼ਾ ਲਈ ਮਾਰ ਭਜਾਇਆ ਜਾ ਸਕੇ। ਉਸਨੇ ਤੁਰੰਤ ਆਪਣੇ ਵਜ਼ੀਰਾਂ ਤੇ ਮਸ਼ੀਰਾਂ ਨੂੰ ਬੁਲਾਇਆ। ਉਹਨਾਂ ਦੇ ਵਿੱਚੋਂ ਇੱਕ ਵਜ਼ੀਰ, ਜਿਸ ਦਾ ਨਾਮ ਫਤਿਹ ਜੰਗ ਸੀ, ਉਸ ਨੂੰ ਅਚਾਨਕ ਯਾਦ ਆਇਆ ਕਿ ਘੁਮਿਆਰ ਨਸੀਬ ਬਖਤ ਹੀ ਇੱਕ ਅਜਿਹੇ ਦਲੇਰ ਤੇ ਬਹਾਦਰ ਇਨਸਾਨ ਹੈ ਜਿਸ ਨੇ ਇਕੱਲੇ ਨੇ ਹੀ ਸ਼ੇਰ ਨੂੰ ਫੜ ਲਿਆ ਹੈ। ਇਸ ਲਈ ਉਸਨੇ ਬਾਦਸ਼ਾਹ ਕੋਲ ਸਾਰੀ ਕਹਾਣੀ ਬਿਆਨ ਕਰ ਦਿੱਤੀ ਤੇ ਕਿਹਾ, ਹਜ਼ੂਰ, ਸਾਡੇ ਰਾਜ ਦੇ ਵਿੱਚ ਇੱਕ ਨਸੀਬ ਬਖਤ ਨਾਮ ਦਾ ਐਸਾ ਆਦਮੀ ਹੈ ਜੋ ਸਾਡੀ ਫੌਜ ਦੀ ਸਹੀ ਤਰ੍ਹਾਂ ਕਮਾਨ ਸਾਂਭ ਸਕਦਾ ਹੈ ਤੇ ਅਸੀਂ ਆਪਣੇ ਦੁਸ਼ਮਣ ਨੂੰ ਮਾਤ ਦੇਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਬਾਦਸ਼ਾਹ ਨੇ ਤੁਰੰਤ ਇੱਕ ਚਿੱਠੀ ਨਸੀਬ ਬਖਤ ਦੇ ਘਰ ਭੇਜੀ। ਜਦੋਂ ਉਸ ਨੂੰ ਚਿੱਠੀ ਤੋਂ ਪਤਾ ਲੱਗਾ ਕਿ ਉਸ ਨੂੰ ਫੌਜ ਦਾ ਕਮਾਂਡਰ ਬਣਾਇਆ ਜਾ ਰਿਹਾ ਹੈ ਤਾਂ ਹੈਰਾਨ ਰਹਿ ਗਿਆ ਤੇ ਸਿਪਾਹੀ ਦੇ ਨਾਲ ਤਿਆਰ ਹੋ ਕੇ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਜਾ ਪਹੁੰਚਿਆ। ਬਾਦਸ਼ਾਹ ਨੇ ਉਸ ਦੀ ਖੂਬ ਆਓ ਭਗਤ ਕੀਤੀ। ਘੁਮਿਆਰ ਚੱਕਰਾਂ ਵਿੱਚ ਪੈ ਗਿਆ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਹੈ, ਕਿੱਥੇ ਮੈਂ ਇੱਕ ਗਰੀਬ ਸਧਾਰਨ ਘੁਮਿਆਰ ਤੇ ਕਿੱਥੇ ਫੌਜ ਦਾ ਸੈਨਾਪਤੀ। ਗਧੇ ਨੇ ਤਾਂ ਸ਼ੇਰ ਦੇ ਵਿੱਚ ਬਦਲ ਕੇ ਮੈਨੂੰ ਸੱਚੀਓ ਮੁਸੀਬਤ ਵਿੱਚ ਪਾ ਦਿੱਤਾ ਹੈ। ਆਖਰਕਾਰ ਗਰੀਬ ਘੁਮਿਆਰ ਨਸੀਬ ਬਖਤ ਨੂੰ ਫੌਜ ਦਾ ਸੈਨਾਪਤੀ ਬਣਾ ਦਿੱਤਾ ਗਿਆ। ਸੰਗਤ ਜੀ, ਉਹਨੇ ਕਦੇ ਸੁਪਨੇ ਵਿੱਚ ਵੀ ਤਲਵਾਰ ਨਹੀਂ ਚੁੱਕੀ ਸੀ ਤੇ ਨਾ ਹੀ ਕਦੇ ਘੋੜੇ ਤੇ ਸਵਾਰੀ ਕੀਤੀ ਸੀ। ਉਹ ਘਰ ਆਇਆ ਤੇ ਸ਼ੇਰ ਤੇ ਬਰਸ ਪਿਆ, ਤੂੰ ਗਧੇ ਤੋਂ ਸ਼ੇਰ ਕਿਵੇਂ ਬਣ ਗਿਆ ਹੈ? ਇਹ ਸਾਰੀ ਮੁਸੀਬਤ ਤੇਰੀ ਵਜ੍ਹਾ ਨਾਲ ਆਈ ਹੈ। ਨਾ ਤੂੰ ਗਧੇ ਤੋਂ ਸ਼ੇਰ ਬਣਦਾ ਤੇ ਨਾ ਹੀ ਮੈਂ ਸੈਨਾਪਤੀ ਬਣਦਾ। ਉਸਦੀ ਪਤਨੀ ਉਸਨੂੰ ਸਮਝਾਉਂਦੇ ਹੋਏ ਕਹਿਣ ਲੱਗੀ, ਕਿਉਂ ਵਿਚਾਰੇ ਸ਼ੇਰ ਨੂੰ ਕਹੀ ਜਾ ਰਹੇ ਹੋ, ਇਹਦਾ ਕੋਈ ਕਸੂਰ ਨਹੀਂ ਹੈ। ਤੁਹਾਡੇ ਤਾਂ ਨਸੀਬ ਜਾਗ ਪਏ ਨੇ, ਖੁਦਾ ਦਾ ਸ਼ੁਕਰ ਅਦਾ ਕਰੋ ਜਿਸ ਨੇ ਤੁਹਾਨੂੰ ਸੈਨਾਪਤੀ ਬਣਾ ਦਿੱਤਾ ਹੈ। ਲੱਗਦਾ ਇਹ ਸਾਡੇ ਦਿਨ ਫਿਰਨ ਵਾਲੇ ਨੇ, ਹਿੰਮਤ ਨਾ ਹਾਰੋ, ਖੁਦਾ ਸਾਡੀ ਮਦਦ ਜ਼ਰੂਰ ਕਰੇਗਾ। ਸੋ ਦੂਜੇ ਦਿਨ ਘੁਮਿਆਰ ਸੈਨਾਪਤੀ ਨਸੀਬ ਬਖਤ ਤਿਆਰ ਹੋ ਕੇ ਸ਼ਾਹੀ ਮਹਿਲ ਪਹੁੰਚਿਆ। ਬਾਦਸ਼ਾਹ ਉਸ ਨੂੰ ਮਿਲ ਕੇ ਬੜਾ ਖੁਸ਼ ਹੋਇਆ, ਉਸ ਦਾ ਚੰਗੀ ਤਰ੍ਹਾਂ ਸਵਾਗਤ ਕੀਤਾ। ਬਾਦਸ਼ਾਹ ਨੇ ਉਸ ਨੂੰ ਫੌਜ ਦੀ ਕਮਾਨ ਸੰਭਾਲਣ ਦਾ ਹੁਕਮ ਦਿੱਤਾ ਤੇ ਕਿਹਾ, ਪੜੋਸੀ ਮੁਲਕ ਦਾ ਬਾਦਸ਼ਾਹ ਜੰਗਾਂ ਦੀਆਂ ਤਿਆਰੀਆਂ ਦੇ ਵਿੱਚ ਮਸ਼ਰੂਫ ਹੈ।
ਉਹ ਰੋਜ਼ ਦੀ ਤਰ੍ਹਾਂ ਸਾਡੇ ਇਲਾਕੇ 'ਤੇ ਹਮਲਾ ਕਰਦਾ ਰਹਿੰਦਾ ਹੈ ਤੇ ਮੂੰਹ ਦੀ ਖਾਂਦਾ ਹੈ। ਸਾਡੀ ਫੌਜ ਵੀ ਜੰਗ ਲਈ ਤਿਆਰ ਹੈ। ਤੁਸੀਂ ਇਸ ਦੀ ਸਹੀ ਤਰ੍ਹਾਂ ਕਮਾਂਡ ਕਰ ਸਕਦੇ ਹੋ। ਕੱਲ੍ਹ ਸਵੇਰੇ ਦੁਸ਼ਮਣ ਦੇ ਸਿਪਾਹੀ ਸਾਡੇ ਵੱਲ ਵਧਣਗੇ। ਤੁਸੀਂ ਫੌਜ ਦੇ ਨਾਲ ਮਿਲ ਕੇ ਉਹਨਾਂ ਨੂੰ ਅਜਿਹਾ ਮਜ਼ਾ ਚਖਾਉਣਾ ਹੈ ਕਿ ਉਹ ਹਮੇਸ਼ਾ ਯਾਦ ਰੱਖਣ, ਤਾਂ ਜੋ ਉਹ ਇੱਧਰ ਦਾ ਰੁਖ ਦੁਬਾਰਾ ਨਾ ਕਰ ਸਕਣ। ਘੁਮਿਆਰ ਨਸੀਬ ਬਖਤ ਤੇ ਉਸਦੀ ਪਤਨੀ ਲਈ ਬਾਦਸ਼ਾਹ ਨੇ ਇੱਕ ਸ਼ਾਨਦਾਰ ਮਕਾਨ ਤਿਆਰ ਕਰਵਾਇਆ, ਜਿਸ ਵਿੱਚ ਇੱਕ ਤਬੇਲਾ ਵੀ ਸੀ, ਜਿਹਦੇ ਵਿੱਚ ਇੱਕ ਤਾਕਤਵਰ ਘੋੜਾ ਉਸਨੂੰ ਜੰਗ ਦੇ ਮੈਦਾਨ ਦੇ ਵਿੱਚ ਲਿਜਾਣ ਦੇ ਲਈ ਤਿਆਰ ਖੜ੍ਹਾ ਸੀ। ਕਮਜ਼ੋਰ ਸੈਨਾਪਤੀ ਨੂੰ ਸਾਰੀ ਰਾਤ ਨੀਂਦ ਨਾ ਆਈ। ਉਹ ਬਹੁਤ ਪਰੇਸ਼ਾਨ ਸੀ ਕਿਉਂਕਿ ਘੋੜ ਸਵਾਰੀ ਉਸਨੂੰ ਆਉਂਦੀ ਨਹੀਂ ਸੀ। ਸੈਨਾਪਤੀ ਘੁਮਿਆਰ ਨੇ ਸੋਚ ਕੇ ਕਿ ਜੇਕਰ ਮੈਂ ਘੋੜੇ ਤੋਂ ਹੇਠਾਂ ਡਿੱਗ ਪਿਆ ਤਾਂ ਹਰ ਕੋਈ ਮੇਰੇ 'ਤੇ ਹੱਸੇਗਾ ਤੇ ਕਹੇਗਾ ਕਿ ਫੌਜ ਦਾ ਸੈਨਾਪਤੀ ਘੋੜੇ ਤੋਂ ਹੇਠਾਂ ਡਿੱਗ ਪਿਆ। ਮੈਂ ਸਵੇਰੇ ਉੱਠ ਕੇ ਘੋੜੇ 'ਤੇ ਸਵਾਰੀ ਕਰਨ ਦੀ ਕੋਸ਼ਿਸ਼ ਕਰਾਂਗਾ। ਸਵੇਰ ਹੋਈ ਤਾਂ ਉਸਨੇ ਆਪਣੀ ਪਤਨੀ ਨੂੰ ਜਗਾਇਆ ਤੇ ਉਹ ਦੋਵੇਂ ਤਬੇਲੇ ਵਿੱਚ ਗਏ ਤੇ ਜਿੱਥੇ ਇੱਕ ਬਹੁਤ ਹੀ ਸੋਹਣਾ ਘੋੜਾ ਬੰਨ੍ਹਿਆ ਹੋਇਆ ਸੀ। ਨਸੀਬ ਬਖਤ ਨੇ ਕਿਹਾ ਕਿ ਘੋੜਾ ਤਾਂ ਬਹੁਤ ਲੰਮਾ ਹੈ, ਮੈਂ ਇਸ 'ਤੇ ਸਵਾਰੀ ਕਿਵੇਂ ਕਰਾਂਗਾ? ਉਸਦੀ ਪਤਨੀ ਨੇ ਸਲਾਹ ਦਿੱਤੀ ਕਿ ਇਸ ਘੋੜੇ ਨੂੰ ਉੱਥੇ ਖੜ੍ਹੇ ਨੇੜੇ ਕਰ ਲਓ ਤੇ ਇਸ ਦੇ ਪੈਰ ਰੱਖ ਕੇ ਇਸ ਦੀ ਪਿੱਠ 'ਤੇ ਸਵਾਰ ਹੋ ਜਾਓ। ਕਮਜ਼ੋਰ ਘੁਮਿਆਰ ਨੇ ਥੜੇ ਦੀ ਮਦਦ ਦੇ ਨਾਲ ਘੋੜੇ 'ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ। ਬੜੀਆਂ ਮੁਸ਼ਕਲਾਂ ਦੇ ਬਾਅਦ ਆਖਿਰ ਉਹ ਘੋੜੇ 'ਤੇ ਚੜ੍ਹਨ ਵਿੱਚ ਕਾਮਯਾਬ ਹੋ ਗਿਆ। ਉਸਨੇ ਮਹਿਸੂਸ ਕੀਤਾ ਕਿ ਪਿੱਠ 'ਤੇ ਫਿਸਲਣ ਬਹੁਤ ਹੀ ਹੈ। ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਮੇਰੇ ਦੋਵੇਂ ਪੈਰ ਰੱਸੇ ਦੇ ਨਾਲ ਆਪਸ ਦੇ ਵਿੱਚ ਬੰਨ੍ਹ ਦਿਓ, ਕਿਤੇ ਇੱਦਾਂ ਨਾ ਹੋਵੇ ਕਿ ਮੈਂ ਰਾਹ ਵਿੱਚ ਹੀ ਡਿੱਗ ਪਵਾਂ। ਉਹਦੀ ਪਤਨੀ ਨੇ ਕਿਤੋਂ ਰੱਸਾ ਲੱਭਿਆ ਤੇ ਫਿਰ ਰੱਸੇ ਨੂੰ ਘੋੜੇ ਦੇ ਹੇਠਾਂ ਲਿਜਾ ਕੇ ਘੁਮਿਆਰ ਦੇ ਦੋਵੇਂ ਪੈਰਾਂ ਨੂੰ ਇੱਕ ਦੂਸਰੇ ਦੇ ਨਾਲ ਬੰਨ੍ਹ ਦਿੱਤਾ। ਘੁਮਿਆਰ ਦੀ ਪਤਨੀ ਨੇ ਇੱਕ ਕਮਾਲ ਇਹ ਵੀ ਕਰ ਦਿੱਤਾ ਕਿ ਉਸਨੇ ਆਪਣੇ ਪਤੀ ਦੀ ਕਮਰ ਨੂੰ ਵੀ ਰੱਸੇ ਦੇ ਨਾਲ ਚੰਗੀ ਤਰ੍ਹਾਂ ਲਪੇਟਿਆ ਤੇ ਉਸ ਨੂੰ ਵੀ ਲਪੇਟੇ ਮਾਰ ਕੇ ਬੰਨ੍ਹ ਦਿੱਤਾ ਤਾਂ ਜੋ ਉਹ ਡਿੱਗ ਨਾ ਪਵੇ। ਘੁਮਿਆਰ ਨਸੀਬ ਬਖਤ ਨੇ ਕਿਹਾ ਕਿ ਹੁਣ ਮੇਰੇ ਹੱਥ ਵੀ ਘੋੜੇ ਦੀ ਗਰਦਨ ਦੇ ਨਾਲ ਬੰਨ੍ਹ ਦਿਓ। ਇੱਧਰ ਘੋੜਾ ਤਬੇਲੇ ਤੋਂ ਬਾਹਰ ਨਿਕਲਣ ਲਈ ਬੇਤਾਬ ਸੀ। ਇਸ ਤੋਂ ਪਹਿਲਾਂ ਕਿ ਘੁਮਿਆਰ ਦੀ ਪਤਨੀ ਉਸ ਦੀ ਗਰਦਨ ਦੇ ਨਾਲ ਰੱਸਾ ਬੰਨ੍ਹਦੀ, ਘੋੜਾ ਅਚਾਨਕ ਕੁਚਲ ਗਿਆ ਤੇ ਬਾਹਰ ਨਿਕਲ ਗਿਆ। ਹੁਣ ਹਾਲ ਕੁਝ ਇਹ ਸੀ ਕਿ ਘੁਮਿਆਰ ਘੋੜੇ ਦੀ ਪਿੱਠ 'ਤੇ ਇੱਕ ਬੋਰੀ ਵਾਂਗ ਲੱਦਿਆ ਹੋਇਆ ਬੈਠਾ ਸੀ। ਉਹ ਸਿਰਫ ਰੱਸਿਆਂ ਦੀ ਮਦਦ ਦੇ ਨਾਲ ਘੋੜੇ ਤੋਂ ਹੇਠਾਂ ਡਿੱਗਣ ਤੋਂ ਬਚਿਆ ਹੋਇਆ ਸੀ। ਉਸਨੇ ਘੋੜੇ ਦੀ ਗਰਦਨ ਨੂੰ ਮਜ਼ਬੂਤੀ ਦੇ ਨਾਲ ਫੜਿਆ ਹੋਇਆ ਸੀ। ਉਹ ਰੱਬ ਅੱਗੇ ਬੇਨਤੀਆਂ ਕਰ ਰਿਹਾ ਸੀ ਕਿ ਓ ਮੇਰਿਆ ਰੱਬਾ, ਤੂੰ ਮੈਨੂੰ ਘੁਮਿਆਰ ਤੋਂ ਫੌਜ ਦਾ ਸੈਨਾਪਤੀ ਬਣਾ ਦਿੱਤਾ। ਹੁਣ ਇਸ ਮੁਲਕ ਦੀ ਹਿਫਾਜ਼ਤ ਤੇ ਮੇਰੀ ਇੱਜ਼ਤ ਤੇਰੇ ਹੱਥ ਵਿੱਚ ਹੈ। ਮੈਂ ਤਾਂ ਇੱਕ ਜਾਹਿਲ ਤੇ ਗੁੰਮ ਗਮਵਾਰ ਇਨਸਾਨ ਹਾਂ। ਆਪਣੀ ਮਿਹਰਬਾਨੀ ਦੇ ਨਾਲ ਮੇਰੀ ਮਦਦ ਕਰ ਤੇ ਮੈਨੂੰ ਬਚਾ ਲੈ। ਇੱਧਰ ਘੁਮਿਆਰ ਰੱਬ ਨੂੰ ਅਰਦਾਸਾਂ ਕਰ ਰਿਹਾ ਸੀ। ਘੋੜਾ ਬੜੀ ਤੇਜ਼ੀ ਦੇ ਨਾਲ ਗਲੀਆਂ ਦੇ ਵਿੱਚ ਦੌੜ ਰਿਹਾ ਸੀ। ਇੰਨੇ ਵਿੱਚ ਉਸਦੇ ਘੋੜੇ ਨੇ ਸ਼ਹਿਰ ਵੱਲ ਜਾਣ ਵਾਲੇ ਦਰਵਾਜ਼ੇ ਨੂੰ ਆਪਣੇ ਖੁਰਾਂ ਨਾਲ ਤੋੜ ਦਿੱਤਾ ਤੇ ਖੁੱਲ੍ਹੇ ਖੇਤਾਂ ਵਿੱਚ ਨਿਕਲ ਗਿਆ। ਘੋੜੇ ਨੇ ਨਦੀਆਂ ਤੇ ਬਾਟਾਂ ਨੂੰ ਪਾਰ ਕੀਤਾ। ਹੁਣ ਘੁਮਿਆਰ ਦਾ ਘੋੜਾ ਭੱਜਦਾ ਭੱਜਦਾ ਜੰਗ ਦੇ ਮੈਦਾਨ ਵੱਲ ਆ ਗਿਆ ਤੇ ਦੁਸ਼ਮਣ ਦੇ ਇਲਾਕੇ ਵੱਲ ਵਧਣ ਲੱਗਾ। ਘੁਮਿਆਰ ਨੂੰ ਵੀ ਪਤਾ ਲੱਗ ਗਿਆ ਸੀ ਕਿ ਘੋੜਾ ਹੁਣ ਕਿੱਧਰ ਨੂੰ ਜਾ ਰਿਹਾ ਹੈ। ਉਸਨੇ ਘੋੜੇ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ। ਸੋ ਜਦੋਂ ਘੁਮਿਆਰ ਦਾ ਬੇਕਾਬੂ ਘੋੜਾ ਇੱਕ ਦਰੱਖਤ ਦੇ ਨੇੜਿਓਂ ਲੰਘਿਆ ਤਾਂ ਘੁਮਿਆਰ ਨੇ ਦਰੱਖਤ ਦੀ ਇੱਕ ਟਾਹਣੀ ਨੂੰ ਫੜ ਲਿਆ। ਉਹ ਇਸ ਤਰ੍ਹਾਂ ਘੋੜੇ ਨੂੰ ਰੋਕਣਾ ਚਾਹੁੰਦਾ ਸੀ। ਘੁਮਿਆਰ ਨੇ ਦਰੱਖਤ ਦੀ ਟਾਹਣੀ ਨੂੰ ਇੰਨੇ ਜ਼ੋਰ ਨਾਲ ਫੜਿਆ ਕਿ ਦਰੱਖਤ ਦੀ ਮੋਟੀ ਟਹਿਣੀ ਟੁੱਟ ਕੇ ਉਸਦੇ ਹੱਥਾਂ ਵਿੱਚ ਆ ਗਈ। ਦੌੜਦੇ ਦੌੜਦੇ ਉਸਨੇ ਅਗਲੇ ਦਰੱਖਤ ਨੂੰ ਵੀ ਇਸੇ ਤਰ੍ਹਾਂ ਫੜਿਆ। ਉਹਦੀ ਟਹਿਣੀ ਵੀ ਇਸ ਤਰ੍ਹਾਂ ਟੁੱਟ ਕੇ ਉਹਦੇ ਹੱਥ ਵਿੱਚ ਆ ਗਈ। ਇੱਧਰ ਦੁਸ਼ਮਣ ਦੇ ਖੇਮੇ ਬਾਹਰ ਇੱਕ ਸਿਪਾਹੀ ਖੜ੍ਹਾ ਇਹ ਸਾਰਾ ਮੰਜ਼ਰ ਦੇਖ ਰਿਹਾ ਸੀ। ਉਸਨੇ ਆਪਣੇ ਦੁਸ਼ਮਣ ਦੇ ਇਲਾਕੇ ਤੋਂ ਇੱਕ ਘੋੜ ਸਵਾਰ ਨੂੰ ਵੇਖਿਆ, ਸੋ ਆਪਣੇ ਹੱਥਾਂ ਨਾਲ ਹੀ ਦਰੱਖਤਾਂ ਨੂੰ ਤੋੜਦਾ ਹੋਇਆ ਬੜੀ ਤੇਜ਼ੀ ਨਾਲ ਉਹਨਾਂ ਵੱਲ ਨੂੰ ਵਧ ਰਿਹਾ ਸੀ। ਉਹ ਸਮਝ ਗਿਆ ਕਿ ਇਹ ਉਹ ਸੈਨਾਪਤੀ ਹੈ ਜਿਸ ਨੇ ਜਿੰਦਾ ਸ਼ੇਰ ਨੂੰ ਫੜਿਆ ਸੀ ਤੇ ਹੁਣ ਇਸ ਨੇ ਹਮਲਾ ਕਰਨ ਦੇ ਇਰਾਦੇ ਨਾਲ ਸਾਡੇ ਇਲਾਕੇ ਵੱਲ ਵਧਦੇ ਹੋਏ ਦਰੱਖਤਾਂ ਦੀਆਂ ਟਹਿਣੀਆਂ ਨੂੰ ਤੋੜਨਾ ਸ਼ੁਰੂ ਕਰ ਦਿੱਤਾ ਹੈ। ਜੇ ਕਿਤੇ ਇਹਨੇ ਦਰੱਖਤਾਂ ਦੀਆਂ ਟਹਿਣੀਆਂ ਵਾਂਗ ਸਾਨੂੰ ਵੀ ਤੋੜਨਾ ਸ਼ੁਰੂ ਕਰ ਦਿੱਤਾ ਤਾਂ ਸਿਪਾਹੀਆਂ ਦੀਆਂ ਹੱਡੀਆਂ ਪਸਲੀਆਂ ਇੱਕ ਹੋ ਜਾਣਗੀਆਂ। ਇੱਦਾਂ ਲੱਗਦਾ ਹੈ ਕਿ ਇਹ ਕੋਈ ਸੈਨਾਪਤੀ ਆਮ ਇਨਸਾਨ ਨਹੀਂ ਹੈ, ਇਹ ਜ਼ਰੂਰ ਕੋਈ ਦੈਂਤ ਹੈ। ਸਿਪਾਹੀ ਖੌਫਨਾਕ ਮੰਜ਼ਰ ਨੂੰ ਦੇਖ ਕੇ ਜ਼ੋਰ-ਜ਼ੋਰ ਨਾਲ ਰੌਲਾ ਪਾਉਣ ਲੱਗ ਪਿਆ। ਫਿਰ ਉਸ ਦੀ ਨਿਗਾਹ ਸੈਨਾਪਤੀ ਘੁਮਿਆਰ ਦੇ ਪਿੱਛੇ ਪਈ। ਸੈਨਾਪਤੀ ਦੀ ਫੌਜ ਮੁਕਾਬਲਾ ਕਰਨ ਲਈ ਸਿਰ ਤੇ ਆਣ ਪਹੁੰਚੀ ਸੀ। ਸਿਪਾਹੀ ਦੇ ਖੌਫਨਾਕ ਅੰਦਾਜ਼ ਦੇ ਵਿੱਚ ਚਿੱਲਾਉਣ ਤੇ ਚੀਕਾਂ ਮਾਰਨ ਨਾਲ ਦੁਸ਼ਮਣ ਦੇ ਖੇਮੇ ਵਿੱਚ ਇੱਕ ਖਲਬਲੀ ਜਿਹੀ ਮੱਚ ਗਈ। ਉਹ ਲਗਾਤਾਰ ਰੌਲਾ ਪਾ ਰਿਹਾ ਸੀ, ਦੌੜੋ, ਦੌੜੋ, ਆਪਣੀ ਜਾਨ ਬਚਾਓ। ਜਿੰਦਾ ਸ਼ੇਰ ਨੂੰ ਫੜਨ ਵਾਲਾ ਮਸ਼ਹੂਰ ਸੈਨਾਪਤੀ ਇੱਕ ਭਾਰੀ ਫੌਜ ਲੈ ਕੇ ਆ ਗਿਆ ਹੈ। ਇਸ ਫੌਜ ਦਾ ਸੈਨਾਪਤੀ ਇੰਨਾ ਤਾਕਤਵਰ ਹੈ, ਉਹ ਸਾਡਾ ਕੀ ਹਾਲ ਕਰੇਗਾ। ਇਹ ਸੁਣ ਕੇ ਦੁਸ਼ਮਣ ਦੇ ਸਾਰੇ ਸਿਪਾਹੀ ਡਰ ਗਏ ਤੇ ਉਹ ਸਾਰੇ ਘੋੜਿਆਂ ਤੇ ਭੱਜਣ ਲੱਗੇ। ਉਹਨਾਂ ਦਾ ਬਾਦਸ਼ਾਹ ਆਪਣੇ ਖੇਮੇ ਵਿੱਚ ਬੈਠਾ ਜੰਗ ਦੇ ਮੈਦਾਨ ਦੀ ਸੂਰਤ ਤੇ ਹਾਲਤ ਦੇਖ ਰਿਹਾ ਸੀ। ਜਦੋਂ ਜੰਗ ਦਾ ਪਾਸਾ ਅਚਾਨਕ ਪਲਟ ਗਿਆ ਤਾਂ ਉਹ ਇੱਕਦਮ ਘਬਰਾਇਆ ਤੇ ਉਸਨੇ ਇੱਕ ਖ਼ਤ ਲਿਖਿਆ ਤੇ ਖੇਮੇ ਵਿੱਚ ਖ਼ਤ ਨੂੰ ਰੱਖ ਕੇ ਬਾਹਰ ਨਿਕਲ ਗਿਆ ਤੇ ਘੋੜੇ ਤੇ ਸਵਾਰ ਹੋ ਕੇ ਉਹ ਵੀ ਆਪਣੇ ਸਿਪਾਹੀਆਂ ਦੇ ਪਿੱਛੇ ਭੱਜ ਗਿਆ। ਘਬਰਾਏ ਹੋਏ ਬਾਦਸ਼ਾਹ ਨੇ ਪਿੱਛੇ ਮੁੜ ਕੇ ਵੀ ਨਹੀਂ ਦੇਖਿਆ। ਇੱਧਰ ਜਦੋਂ ਘੁਮਿਆਰ ਨਸੀਬ ਬਖਤ ਦਾ ਘੋੜਾ ਦੁਸ਼ਮਣ ਦੇ ਖੇਮੇ ਦੇ ਨੇੜੇ ਤੋਂ ਲੰਘਿਆ ਤਾਂ ਉਹ ਖੁਦ ਹੀ ਰੁਕ ਗਿਆ। ਘੁਮਿਆਰ ਨੇ ਕੰਬਦੇ ਹੋਏ ਹੱਥਾਂ ਦੇ ਨਾਲ ਆਪਣੇ ਪੈਰ ਖੋਲ੍ਹੇ ਤੇ ਘੋੜੇ ਤੋਂ ਹੇਠਾਂ ਡਿੱਗ ਪਿਆ। ਇਹ ਤਾਂ ਚੰਗਾ ਹੋਇਆ ਕਿ ਉਸ ਨੂੰ ਘੋੜੇ ਤੋਂ ਹੇਠਾਂ ਡਿੱਗਦਿਆਂ ਹੋਇਆਂ ਕਿਸੇ ਨੇ ਨਹੀਂ ਦੇਖਿਆ। ਉਸਨੇ ਦੁਸ਼ਮਣ ਵੱਲ ਨਜ਼ਰ ਮਾਰੀ, ਉਹ ਸਾਰੇ ਦਬ ਦਬਾ ਕੇ ਭੱਜ ਗਏ ਸੀ।
ਉਹ ਆਪਣੇ ਦੁਸ਼ਮਣ ਬਾਦਸ਼ਾਹ ਦੇ ਖੇਮੇ ਦੇ ਵਿੱਚ ਦਾਖਲ ਹੋਇਆ ਤਾਂ ਉਸ ਦੀ ਨਜ਼ਰ ਇੱਕ ਖੱਤ ਤੇ ਪਈ, ਜੋ ਕਿ ਉਸਨੇ ਆਪਣੀ ਜੇਬ ਵਿੱਚ ਰੱਖ ਲਿਆ। ਘੁਮਿਆਰ ਸੈਨਾਪਤੀ ਨਸੀਬ ਬਖਤ ਪੈਦਲ ਹੀ ਘਰ ਵੱਲ ਨੂੰ ਰਵਾਨਾ ਹੋ ਗਿਆ। ਰਸਤੇ ਦੇ ਵਿੱਚ ਲੋਕਾਂ ਨੇ ਉਸ ਨੂੰ ਵੇਖਿਆ ਤਾਂ ਉਹ ਅਦਾਬ ਦੇ ਨਾਲ ਝੁਕਣ ਲੱਗੇ। ਜਦੋਂ ਉਹ ਘਰ ਪਹੁੰਚਿਆ ਤਾਂ ਉਸਨੇ ਆਪਣੀ ਪਤਨੀ ਨੂੰ ਜੇਬ ਦੇ ਵਿੱਚੋਂ ਖੱਤ ਕੱਢ ਕੇ ਦਿੰਦੇ ਹੋਏ ਕਿਹਾ ਕਿ ਇਹ ਖੱਤ ਨੂੰ ਬਾਦਸ਼ਾਹ ਦੇ ਸ਼ਾਹੀ ਮਹਿਲ ਵਿੱਚ ਲੈ ਕੇ ਜਾ। ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਓ, ਰੱਬ ਨੇ ਸਾਡੀ ਇੱਜ਼ਤ ਰੱਖ ਲਈ ਹੈ। ਹੁਣ ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਘੋੜੇ ਦੀ ਪਿੱਠ 'ਤੇ ਕਦੇ ਨਹੀਂ ਬੈਠਾਂਗਾ। ਖੱਤ ਬਾਦਸ਼ਾਹ ਨੂੰ ਦੇ ਆਓ। ਇਸ ਵਿੱਚ ਕੀ ਲਿਖਿਆ ਹੈ ਮੈਨੂੰ ਨਹੀਂ ਪਤਾ ਹੈ। ਬਾਦਸ਼ਾਹ ਨੂੰ ਇਹ ਜ਼ਰੂਰ ਦੱਸ ਦਿਓ ਕਿ ਦੁਸ਼ਮਣ ਡਰ ਕੇ ਭੱਜ ਗਿਆ ਹੈ ਤੇ ਵਾਪਸ ਸਾਡੇ ਮੁਲਕ ਵੱਲ ਮਾੜੀ ਨਜ਼ਰ ਨਾਲ ਨਹੀਂ ਦੇਖੇਗਾ। ਹੁਣ ਮੈਂ ਸੌਣ ਜਾ ਰਿਹਾ ਹਾਂ। ਮੇਰਾ ਇਕੱਲਾ ਇਕੱਲਾ ਜੋੜ ਹਿੱਲ ਗਿਆ ਹੈ। ਘੋੜੇ ਨੇ ਮੇਰੀ ਹੱਡੀ ਪਸਲੀ ਇੱਕ ਕਰ ਰੱਖੀ ਹੈ। ਘੁਮਿਆਰ ਨਸੀਬ ਬਖਤ ਦੀ ਪਤਨੀ ਖੱਤ ਲੈ ਕੇ ਸ਼ਾਹੀ ਮਹਿਲ ਵੱਲ ਰਵਾਨਾ ਹੋ ਗਈ। ਜਦੋਂ ਬਾਦਸ਼ਾਹ ਨੇ ਦੁਸ਼ਮਣ ਦਾ ਖੱਤ ਪੜ੍ਹਿਆ, ਉਸਨੇ ਆਪਣੇ ਨਵੇਂ ਸੈਨਾਪਤੀ ਦੀ ਬਹੁਤ ਤਾਰੀਫ਼ ਕੀਤੀ ਤੇ ਕਿਹਾ, ਤੁਹਾਡਾ ਪਤੀ ਇਸ ਵੇਲੇ ਕਿੱਥੇ ਹੈ? ਘੁਮਿਆਰ ਦੀ ਪਤਨੀ ਬੋਲੀ ਕਿ ਹਜ਼ੂਰ, ਉਹ ਤਾਂ ਬਹੁਤ ਥੱਕਿਆ ਹੋਇਆ ਹੈ ਤੇ ਘਰ ਵਿੱਚ ਆਰਾਮ ਕਰ ਰਿਹਾ ਹੈ। ਤੁਹਾਡਾ ਹੁਕਮ ਹੋਵੇ ਤਾਂ ਮੈਂ ਉਸ ਨੂੰ ਜਗਾ ਦੇਵਾਂ ਤੇ ਤੁਹਾਡੀ ਖਿਦਮਤ ਦੇ ਵਿੱਚ ਭੇਜ ਦੇਵਾਂ। ਬਾਦਸ਼ਾਹ ਨੇ ਕਿਹਾ ਕਿ ਨਹੀਂ ਨਹੀਂ, ਉਸ ਨੂੰ ਹੁਣ ਜਗਾਉਣਾ ਨਹੀਂ ਹੈ, ਆਰਾਮ ਕਰਨ ਦਿਓ। ਕੱਲ੍ਹ ਸਵੇਰੇ ਸਾਡੇ ਕੋਲ ਭੇਜਣਾ, ਅਸੀਂ ਇਸ ਨੂੰ ਇਨਾਮ ਨਾਲ ਨਿਵਾਜਾਂਗੇ। ਘੁਮਿਆਰ ਦੀ ਪਤਨੀ ਬੋਲੀ, ਜੀ ਜਨਾਬ। ਉੱਥੋਂ ਚਲੀ ਗਈ। ਸਵੇਰ ਹੋਈ ਤਾਂ ਘੁਮਿਆਰ ਨਸੀਬ ਬਖਤ ਪੈਦਲ ਹੀ ਘਰ ਤੋਂ ਰਵਾਨਾ ਹੋ ਗਿਆ ਤੇ ਗਲੀਆਂ ਵਿੱਚ ਲੋਕ ਉਸ ਦਾ ਸਵਾਗਤ ਕਰਨ ਲੱਗੇ। ਰੰਗ ਬਰੰਗੀਆਂ ਝੰਡੀਆਂ ਲੈ ਕੇ ਖੜ੍ਹੇ ਸੀ। ਉਹ ਖੁਸ਼ੀ ਦਾ ਭਰਪੂਰ ਇਜ਼ਹਾਰ ਕਰ ਰਹੇ ਸੀ। ਉਹ ਇਹ ਜਾਣਦੇ ਸੀ ਕਿ ਇਸ ਸੈਨਾਪਤੀ ਨੇ ਦੁਸ਼ਮਣ ਨੂੰ ਮਾਰ ਭਜਾਇਆ ਹੈ। ਸਾਡੇ ਸੈਨਾਪਤੀ ਵਿੱਚ ਕਿੰਨੀ ਸਾਦਗੀ ਹੈ, ਘੋੜੇ 'ਤੇ ਸਵਾਰ ਹੋਣ ਦੀ ਬਜਾਏ ਪੈਦਲ ਹੀ ਸ਼ਾਹੀ ਮਹਿਲ ਵੱਲ ਜਾ ਰਿਹਾ ਹੈ। ਲੋਕ ਇੱਕ ਦੂਸਰੇ ਦੇ ਨਾਲ ਗੱਲਾਂ ਕਰ ਰਹੇ ਸੀ। ਘੁਮਿਆਰ ਸ਼ਾਹੀ ਮਹਿਲ ਵਿੱਚ ਪਹੁੰਚਿਆ ਤਾਂ ਬਾਦਸ਼ਾਹ ਨੇ ਉਸ ਨੂੰ ਆਪਣੇ ਨਾਲ ਵਾਲੀ ਕੁਰਸੀ 'ਤੇ ਬੈਠਣ ਦਾ ਮਾਣ ਬਖਸ਼ਿਆ। ਉਹ ਦੋਵੇਂ ਕੁਝ ਦੇਰ ਤੱਕ ਆਪਸ ਦੇ ਵਿੱਚ ਗੱਲਾਂ ਕਰਦੇ ਰਹੇ। ਇਸ ਤੋਂ ਬਾਅਦ ਬਾਦਸ਼ਾਹ ਨੇ ਉਸ ਨੂੰ ਢੇਰ ਸਾਰੇ ਤੋਹਫ਼ਿਆਂ ਦੇ ਨਾਲ ਨਿਵਾਜਿਆ। ਰਾਜ ਵਿੱਚ ਅਮਨ ਸ਼ਾਂਤੀ ਹੋ ਗਈ। ਲੋਕ ਖੁਸ਼ਹਾਲ ਹੋ ਗਏ। ਦੁਸ਼ਮਣ ਮੁਲਕ ਦੇ ਬਾਦਸ਼ਾਹ ਨੇ ਦੁਬਾਰਾ ਹਮਲਾ ਕਰਨ ਦੀ ਜੁਰਅਤ ਨਹੀਂ ਕੀਤੀ। ਸੰਗਤ ਜੀ, ਇਸ ਕਹਾਣੀ ਵਿੱਚ ਸਾਡੇ ਲਈ ਇਹ ਸਿੱਖਿਆ ਹੈ ਕਿ ਜ਼ਿੰਦਗੀ ਵਿੱਚ ਹਾਲਾਤ ਕਦੋਂ ਵੀ ਬਦਲ ਸਕਦੇ ਨੇ। ਕਿਸਮਤ ਦੇ ਮੋੜ ਅਕਸਰ ਅਜਿਹੇ ਹੁੰਦੇ ਨੇ ਜੋ ਸਾਨੂੰ ਹੈਰਾਨ ਕਰ ਦਿੰਦੇ ਨੇ, ਪਰ ਸਾਡਾ ਸੱਚਾ ਚਰਿੱਤਰ, ਸਾਡੀ ਨਿਜਟਤਾ ਤੇ ਦਲੇਰੀ ਸਾਨੂੰ ਹਰ ਹਾਲਾਤ ਵਿੱਚ ਸਹੀ ਰਾਹ 'ਤੇ ਲਿਜਾ ਸਕਦੀ ਹੈ। ਜਿੱਥੇ ਸਾਨੂੰ ਕੋਈ ਰਾਹ ਨਹੀਂ ਨਜ਼ਰ ਆਉਂਦਾ, ਉੱਥੇ ਵੀ ਸਾਡਾ ਧੀਰਜ ਤੇ ਸੱਚਾਈ ਸਾਡੇ ਲਈ ਇੱਕ ਨਵਾਂ ਰਾਹ ਖੋਲ੍ਹ ਦਿੰਦੀ ਹੈ। ਇਸ ਕਹਾਣੀ ਦੇ ਹੌਸਲੇਮੰਦ ਨਤੀਜੇ ਸਾਨੂੰ ਯਕੀਨ ਦਿਲਾਉਂਦੇ ਨੇ ਕਿ ਜੋ ਵੀ ਹੈ, ਸਾਨੂੰ ਕਦੇ ਵੀ ਆਪਣੇ ਵਿਸ਼ਵਾਸ ਤੇ ਸੱਚਾਈ ਦਾ ਸਾਥ ਨਹੀਂ ਛੱਡਣਾ ਚਾਹੀਦਾ। ਅਸੀਂ ਅਕਸਰ ਸੋਚਦੇ ਹਾਂ ਕਿ ਜ਼ਿੰਦਗੀ ਸਧਾਰਨ ਹੈ ਤੇ ਹਰ ਦਿਨ ਇੱਕੋ ਜਿਹੇ ਮੋੜ 'ਤੇ ਮੁੱਕਦੀ ਹੈ, ਪਰ ਕਿਸਮਤ ਕਦੇ ਵੀ ਕਿਸੇ ਵੀ ਸਮੇਂ ਕਿਤੇ ਵੀ ਬਦਲ ਸਕਦੀ ਹੈ। ਇਸ ਕਹਾਣੀ ਦਾ ਅੰਤ ਸਾਨੂੰ ਦੱਸਦਾ ਹੈ ਕਿ ਸਾਡੀ ਮਿਹਨਤ ਤੇ ਸੱਚਾਈ ਕਦੇ ਵੀ ਹੱਥੋਂ ਨਾ ਜਾਣ ਦਿਓ, ਕਿਉਂਕਿ ਇਹੀ ਉਹ ਗੁਣ ਨੇ ਜੋ ਸਾਨੂੰ ਹਰ ਹਾਲਾਤ ਵਿੱਚ ਅੱਗੇ ਵਧਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।